ਅੱਜ ਕੱਲ੍ਹ ਤਾਂ ਰਸਤੇ ਦੇ ਵਿੱਚ ਜਾਣਾ ਵੀ ਸੇਫ ਨਹੀਂ ਹੈ। ਗੋਲਗੱਪੇ ਖਾਣ ਤੋਂ ਬਾਅਦ ਦੋ ਨੌਜਵਾਨ ਜਿਵੇਂ ਹੀ ਸੈਰ ਕਰਨ ਨੂੰ ਨਿਕਲਦੇ ਨੇ, ਤੁਰਨ ਲੱਗਦੇ ਨੇ ਕਿ ਪਿੱਛੋਂ ਤੋਂ ਆ ਰਹੇ ਚਾਰ ਵਿਅਕਤੀਆਂ ਦੇ ਵੱਲੋਂ, ਚਾਰ ਨੌਜਵਾਨਾਂ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਤਾਂ ਲੁਟੇਰੇ ਹੋਣ ਜਾਂ ਫਿਰ ਚੋਰ ਹੋਣ, ਇਹਨਾਂ ਦੇ ਹੌਸਲੇ ਦਿਨੋਂ ਦਿਨ ਵੱਧਦੇ ਹੀ ਜਾ ਰਹੇ ਨੇ, ਇਹਨਾਂ ਨੂੰ ਕਿਸੇ ਦਾ ਵੀ ਖੌਫ ਨਹੀਂ ਹੈ। ਇੱਕ ਤਾਜ਼ਾ ਹੀ ਮਾਮਲਾ ਹੁਸ਼ਿਆਰਪੁਰ ਤੋਂ ਸਾਹਮਣੇ ਆਇਆ, ਜਿੱਥੇ ਕਿ ਹੁਸ਼ਿਆਰਪੁਰ ਦੇ ਮਹੱਲਾ ਇਸਲਾਮਾਬਾਦ ਦੇ ਵਿੱਚ ਅੱਜ ਦੋ ਨੌਜਵਾਨਾਂ ਦੇ ਉੱਤੇ ਜੋ ਕਿ ਚਾਰ ਲੋਕਾਂ ਦੇ ਵੱਲੋਂ ਫਾਇਰਿੰਗ ਕਰਨ ਦਾ ਮਾਮਲਾ ਸਾਹਮਣੇ ਆਇਆ। ਜਾਣਕਾਰੀ ਅਨੁਸਾਰ ਕੁਝ ਨੌਜਵਾਨ ਗੋਲਗੱਪੇ ਖਾਣਾ ਕੁਝ ਖਾ ਕੇ ਖਾਣਾ ਖਾਣ ਤੋਂ ਬਾਅਦ ਜਿਵੇਂ ਹੀ ਤੁਰਨ ਲੱਗਦੇ ਨੇ, ਸੈਰ ਕਰਨ ਲੱਗਦੇ ਨੇ, ਤਾਂ ਦੂਜੀ ਸਾਈਡ ਤੋਂ ਆ ਰਹੇ ਕੁਝ ਵਿਅਕਤੀਆਂ ਦੇ ਉੱਤੇ ਦੱਸਦੇ ਕਿ ਦੋ ਵਿਅਕਤੀ ਅਤੇ ਦੋ ਮਹਿਲਾਵਾਂ ਦੇ ਵੱਲੋਂ ਦੋਵੇਂ ਨੌਜਵਾਨਾਂ ਨੂੰ ਰੋਕਿਆ ਗਿਆ ਅਤੇ ਉਹਨਾਂ ਦੇ ਉੱਤੇ 3 ਤੋਂ 4 ਫਾਇਰ ਕੀਤੇ ਗਏ। ਤਾਂ ਗਨੀਮਤ ਇਹ ਰਹੀ ਹੈ ਕਿ ਕਿਸੇ ਦੇ ਉੱਤੇ ਵੀ ਕੋਈ ਫਾਇਰ ਨਹੀਂ ਲੱਗਿਆ, ਇੱਕ ਗੋਲੀ ਗੱਡੀ ਦੇ ਵਿੱਚ ਲੱਗੀ ਹੈ। ਨੌਜਵਾਨਾਂ ਦੱਸਿਆ ਹੈਗਾ ਕਿ ਉਹ ਉਹਨਾਂ ਦੇ ਨੇੜੇ ਦੇ ਹੀ ਰਹਿਣ ਵਾਲੇ ਨੇ, ਪਰ ਉਹਨਾਂ ਦੀ ਕੋਈ ਦੁਸ਼ਮਣੀ ਨਹੀਂ ਹੈ। ਫਿਲਹਾਲ ਪੁਲਿਸ ਨੇ ਮੌਕੇ ਦੇ ਉੱਤੇ ਪਹੁੰਚ ਕੇ ਜੋ ਕਿ ਦੱਸ ਦਈਏ ਕਿ ਇਸ ਪੂਰੇ ਮਾਮਲੇ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਜਿਹੜੀ ਕਿ ਸ਼ੁਰੂ ਕਰ ਦਿੱਤੀ ਹੈ। ਇਸ ਬਾਬਤ ਉੱਥੇ ਜਿਹੜੇ ਕਿ ਸਹਿਲ ਸੀਗਾ ਉਹਦਾ ਕੀ ਕੁਝ ਕਹਿਣਾ ਤੇ ਉਹਦੇ ਪਿਤਾ ਦਾ ਤੇ ਖਾਸ ਕਰਕੇ ਪੁਲਿਸ ਦਾ ਕੀ ਕੁਝ ਬਿਆਨ ਹੈਗਾ, ਉਹ ਵੀ ਤੁਹਾਨੂੰ ਇੱਕ ਵਾਰ ਜ਼ਰੂਰ ਸੁਣਾਉਂਦੇ ਹਾਂ। ਪਰ ਤੁਹਾਨੂੰ ਦੱਸ ਦਈਏ ਕਿ ਜਿੱਥੇ ਪੰਜਾਬ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਚੱਲ ਰਹੀ ਹੈ, ਸ਼ਰੇਆਮ ਕਹਿ ਸਕਦੇ ਹਾਂ ਵੀ ਕਿਸੇ ਦੇ ਉੱਤੇ ਵੀ ਗੋਲੀਆਂ ਚਲਾਈਆਂ ਜਾ ਜਾਂਦੀਆਂ ਨੇ, ਤਾਂ ਇਹਨਾਂ ਲੁਟੇਰਿਆਂ ਦੇ ਵੱਲੋਂ, ਇਹਨਾਂ ਬਦਮਾਸ਼ਾਂ ਨੂੰ ਕਿਸੇ ਦਾ ਵੀ ਖੌਫ ਨਹੀਂ ਹੈ। ਆਖਿਰ ਕਦੋਂ ਤੱਕ ਇਹ ਅਜਿਹਾ ਹੀ ਚੱਲਦਾ ਰਹੇਗਾ? ਕਿਉਂਕਿ ਇਸ ਘਟਨਾ ਨੇ ਇਲਾਕੇ ਦੇ ਵਿੱਚ ਸਹਿਮ ਦਾ, ਦਹਿਸ਼ਤ ਦਾ ਮਾਹੌਲ ਬਣਾ ਕੇ ਰੱਖ ਦਿੱਤਾ ਹੈ। ਆਓ ਇੱਕ ਵਾਰ ਸੁਣਦੇ ਹਾਂ ਬਿਆਨ।
ਇਹ ਨਾ ਗੋਲ- ਗੱਪੇ ਖਾ ਕੇ ਨਾ ਅਸੀਂ ਚੱਲੇ ਸੀਗੇ, ਉਹ ਇਹ ਕੋਈ ਪਤਾ ਨਹੀਂ ਕੀ ਗੱਲ ਹੋਈ ਕੀ ਨਹੀਂ। ਉਧਰੋਂ ਤਿੰਨ ਚਾਰ ਆਏ, ਤੀਵੀਆਂ ਆਈਆਂ, ਲੇਡੀਜ਼ ਨਾ, ਲੇਡੀਜ਼ ਨੇ ਨਾ ਅੱਧਾ ਹੱਥ ਪਾਇਆ ਉੱਤੇ ਗਲੇ ਨੂੰ ਤੇ ਆਹ ਮੁੰਡਾ ਨਾਲ ਸੀਗਾ ਜੀ, ਤੇ ਮੁੰਡੇ ਦੇ ਨਾ ਇੱਕ ਸਰਦਾਰ ਨੇ ਨਾ ਗੋਲੀ ਚਲਾਈ, ਉਹ ਮੁੰਡਾ ਸਾਈਡ ਤੇ ਹੋ ਗਿਆ, ਤਾਂ ਕਰਕੇ ਬਚਾਅ ਹੋ ਗਿਆ ਉਹਦਾ। ਠੀਕ ਆ ਜੀ। ਫਿਰ ਉਹਨੇ ਜਿੱਦਾਂ ਗੱਡੀ ਅਸੀਂ ਕੱਢੀ ਵਿੱਚੋਂ, ਉੱਥੇ ਕੱਢਣੀ ਪੈਣੀ ਸੀਗੀ, ਅਸੀਂ ਕੱਢੀ, ਉਹ ਫਿਰ ਉਹਨੇ ਉੱਦਾਂ ਇੱਕ ਉੱਪਰ ਨੂੰ ਫਾਇਰ ਕੀਤਾ, ਫਿਰ ਉਹਨੇ ਸਿੱਧਾ ਇੱਦਾਂ ਨਾ ਸਿਰ ਵੱਲ ਨੂੰ ਫਾਇਰ ਕੀਤਾ, ਨਿਸ਼ਾਨਾ ਲਾ ਕੇ ਕੀਤਾ ਐਨ।
ਹੂੰ ਹੂੰ
ਸਰਦਾਰ ਬੰਦੇ ਜਥੇਦਾਰਨੀ ਦਾ ਨਾ ਸਲਾ ਸੁਲਾ ਆਇਆ, ਉਹ ਆ ਕਿਹੜਾ ਆ ਉਹਨੇ ਕੀਤਾ ਆ।
ਓਕੇ।
ਤੇ ਜਿਹੜਾ ਮੁੰਡਾ ਉਹਦਾ ਗੱਲ ਕੁਛ ਨਹੀਂ ਸੀ, ਉੱਦਾਂ ਬਹਿਸ ਹੋਈ ਆਇਆ ਸੀਗਾ, ਉਹ ਨਿੱਕੀ ਜਿਹੀ ਗੱਲ।
ਕਦੀ ਪਹਿਲਾਂ ਵੀ ਰਾਸਤੇ 'ਚ ਮਿਲੇ, ਕੋਈ ਗੱਲ ਹੋਈ?
ਨਹੀਂ ਨਹੀਂ, ਪਹਿਲਾਂ ਕੋਈ ਗੱਲ ਨਹੀਂ ਜੀ, ਉੱਦਾਂ ਹੀ ਆਪਣੇ ਆਪੇ ਪਤਾ ਨਹੀਂ ਕੀ ਗੱਲ ਹੋਈ ਕੀ ਨਹੀਂ, ਕੀ ਮਨ 'ਚ ਆਇਆ ਅਗਲਿਆਂ ਦੇ, ਜਾਂ ਕਿਸੇ ਨੇ ਕਿਰਾਇਆ ਕੁਛ, ਜਾਂ ਕਿਸੇ ਨੇ ਕੁਛ ਕਰਾਇਆ ਹੋਣਾ ਪੈਸੇ ਪੂਸੇ ਦੇ ਕੇ, ਜਾਂ ਕਿਸੇ ਨੇ ਕੁਛ ਕਰਾਇਆ ਹੋਵੇ, ਕੀ ਪਤਾ ਜੀ।
ਹਾਂਜੀ, ਕਿਹਦੇ ਕਰਾਇਆ?
ਇੱਦਾਂ ਹੁਣ ਸਾਨੂੰ ਉੱਦਾਂ ਉਹਨਾਂ ਨਾਲ ਕੋਈ ਹੈ ਨਹੀਂ ਸੀਗੀ ਇੰਨੀ।
ਕਿੰਨੇ ਫਾਇਰ ਹੋਏ ਭਾਜੀ?
ਹੈਂ ਫਾਇਰ ਭਾਜੀ ਤਿੰਨ ਚਾਰ ਹੋਏ ਇੱਥੇ, ਬਾਕੀ ਨਾ ਰਿਕਾਰਡਿੰਗ ਇੱਥੇ ਫੋਨ ਵੀਡੀਓ ਕਢਾ ਲਿਓ ਉੱਥੇ ਹੈ ਨਾ, ਉਹ ਨਿਕਲਿਆ ਨਹੀਂ, ਉਹ 'ਚ ਪਤਾ ਲੱਗ ਜਾਣਾ ਆ। ਬਾਕੀ ਤਿੰਨ ਕੇ ਫਾਇਰ ਕੀਤੇ ਆ।
ਤੁਸੀਂ ਕੀ ਕੰਮ ਕਰਦੇ ਆ?
ਹਾਂਜੀ, ਅਸੀਂ ਡੈਰੀ ਦਾ ਕੰਮ ਕਰਦੇ ਆ ਜੀ। ਹਾਂਜੀ, ਉੱਦਾਂ ਮੁੰਡੇ ਦੇ ਜਿੱਦਾਂ ਫਾਇਰ ਕੀਤਾ ਇਹਦੇ 'ਤੇ, ਅੱਧਾ ਤਾਂ ਬਚ ਗਿਆ। ਇੱਕ ਉਹਨੇ ਗੱਡੀ 'ਤੇ ਕੀਤਾ ਸਿੱਧਾ, ਉਹ ਦੇਖਿਓ ਹੈ ਨਾ, ਅਤੇ ਉਹ ਖੋਲ ਵਿੱਚੇ ਪਿਆ ਹੋਣਾ, ਉਹ ਜਨਾਬ ਲੈ ਗਏ ਉਹਨੇ ਉੱਥੇ ਰਹਿਣਾ ਤਾਂ ਕਰਕੇ।
ਪੁਲਿਸ ਆ ਗਈ ਹੈ ਮੌਕੇ ਤੇ?
ਹਾਂਜੀ।
ਰਾਜਕੁਮਾਰ ਜੀ, ਕੀ ਇੱਥੇ ਕਾਹਦਾ ਕੰਮ ਆ?
ਨਹੀਂ, ਮੈਂ ਤਾਂ ਉਹ ਬੇਟੇ ਦਾ ਡੈਡੀ ਆ ਜੀ ਮੈਂ ਤਾਂ।
ਓਕੇ, ਕੀ ਹੋਇਆ ਕੀ ਐਕਚੁਅਲ?
ਹੋਇਆ ਇਦਾਂ ਹੀ ਜੀ, ਇਹ ਬੇਟਾ ਮੇਰਾ ਆਇਆ ਘਰੋਂ, ਇਹ ਚੱਲੇ ਸੀ ਗੁਰਦੁਆਰਾ ਸਾਹਿਬ ਮੱਥਾ ਟੇਕਣ, ਇਹ ਤੇਲ ਪਾਉਣ ਗਏ ਇੱਥੇ।
ਅੱਛਾ ਜੀ।
ਤੇਲ ਪਾਉਣ ਜਾਣਾ ਪੈਣਾ ਸੀ, ਉਹਨਾਂ ਨੇ ਇੱਥੇ ਰਸਤੇ 'ਚ ਘੇਰ ਕੇ ਉਹਨਾਂ ਨੇ ਘੇਰ ਕੇ ਗੱਡੀ ਦੇ ਵਿੱਚ ਗੱਡੀ ਮਾਰੀ। ਉਹਨਾਂ ਦੀ ਗੱਡੀ ਹੈਗੀ ਗ੍ਰੈਂਡ ਵਿਟਾਰਾ।
ਅੱਛਾ ਜੀ।
ਗ੍ਰੈਂਡ ਵਿਟਾਰਾ ਤੇ ਉਹਨਾਂ ਨੇ ਨਾਲੇ ਫੇਰ ਕੱਢੇ ਜੀ।
ਕਿੰਨੇ ਜਣੇ ਸੀ ਉਹ?
ਉਹ ਸੀਗੇ ਚਾਰ, ਦੋ ਜਨਾਨੀਆਂ ਸੀਗੀਆਂ।
ਅੱਛਾ ਜੀ।
ਤਿੰਨ ਬੰਦੇ ਸੀਗੇ।
ਕਾਰਨ ਕੀ ਰਿਹਾ?
ਉਹ ਕਿਤੇ ਇਹਨਾਂ ਦੇ ਨਾਲ ਸੀਗਾ ਉਹਨਾਂ ਦਾ ਦੋਹਤਾ ਜੀ, ਉਹ ਕਿਤੇ ਦੂਜਾ ਕਰਦਾ ਰਹਿੰਦਾ ਰੁੰਦਾ ਹੁੰਦਾ ਸੀ।
ਅੱਛਾ ਜੀ।
ਤੇ ਆ ਸਰ ਨੂੰ ਮੈਂ ਇੱਕ ਫਾਇਰ ਕੱਢਿਆ, ਆ ਖੋਲ ਇਹਨਾਂ ਸਰ ਦੇ ਕੋਲ ਦੇ ਦਿੱਤਾ ਹੈ। ਦੇਖ ਲਓ ਵੀ।
ਇਨਫੋਰਮੇਸ਼ਨ ਮਿਲੀ ਆ ਵੀ ਇੱਥੇ ਕੋਈ ਗੋਲੀ ਚੱਲੀ ਆ, ਉਹਦੇ ਸੰਬੰਧੀ ਆਏ ਆ ਜੀ। ਹਾਂਜੀ।
ਕੁਛ ਲੱਗਾ ਪਤਾ ਕੀ ਕਾਰਨ?
ਨਹੀਂ, ਦੇਖਦੇ ਹਾਂ ਹੁਣ, ਅਜੇ ਪਹੁੰਚੇ ਹੀ ਆ।
ਜੀ। ਖੋਲ ਵਗੈਰਾ ਵੀ ਮਿਲਿਆ ਕੋਈ?
ਦੇਖਦੇ ਹਾਂ ਅਸੀਂ ਕੀ ਗੱਲ ਹੈ। ਦੇਖਦੇ ਹਾਂ ਸਰਚ ਕਰਕੇ।
ਮਿਲਿਆ ਜੀ।
ਦੇਖਦੇ ਹਾਂ ਸਰਚ ਕਰਕੇ।
ਸੀਸੀਟੀਵੀ ਕੋਈ?
ਹਾਂਜੀ, ਅਜੇ ਦੇਖਦੇ ਹਾਂ, ਅਜੇ ਤਾਂ ਪਹੁੰਚੇ ਹੀ ਆ ਆਪਾਂ, ਪਹੁੰਚੇ ਆ ਮੌਕੇ ਤੇ।
ਠੀਕ ਠੀਕ ਹੈ।
ਹਾਂਜੀ।
ਮੇਕਅਪ ਫੜਾ।